ਨਹੀਂ ਹੋਊਗੀ ਤੇ ਨਾ ਹੀ ਇਹਦੇ ਵਿੱਚ ਆਪਾਂ ਕੋਈ ਜ਼ਹਿਰੀਲੀ ਦਵਾਈ ਵਰਤਾਂਗੇ ਤੇ ਨਾ ਹੀ ਤੁਹਾਡਾ ਢੋਲ ਕਦੇ ਖਰਾਬ ਹੋਊਗਾ। ਅਜਿਹਾ ਇੱਕ ਦੇਸੀ ਜੁਗਾੜ ਬਣਾਇਆ ਆਪਾਂ ਨੇ ਤੇ ਇੱਕ ਦੇਸੀ ਤਰੀਕਾ ਵੀ ਦੱਸਾਂਗੇ ਨਾਲ ਨਾਲ ਕਣਕ ਸਾਂਭਣ ਦਾ। ਜੇਕਰ ਤੁਸੀਂ ਕਣਕ ਸਾਂਭਣੀ ਹੈ ਤਾਂ ਆਹ ਤਰੀਕਾ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਮਤਲਬ ਕਿ ਆਪਾਂ ਦੋ ਤਰੀਕੇ ਦੱਸਾਂਗੇ। ਇੱਕ ਤਰੀਕਾ ਜਿਹੜਾ ਅੱਜ ਤੋਂ ਵੀਹ ਤੀਹ ਸਾਲ ਪੁਰਾਣਾ ਤਰੀਕਾ ਹੈ ਤੇ ਉਹ ਤਰੀਕਾ ਦੱਸਾਂਗੇ, ਤੇ ਇੱਕ ਤਰੀਕਾ ਹੈ ਜਿਹੜਾ ਅੱਜ ਦਾ ਤਰੀਕਾ ਨਵਾਂ, ਅੱਜ ਮਾਡਰਨ ਯੁੱਗ ਦਾ ਤਰੀਕਾ। ਦੋ ਤਰੀਕੇ ਦੱਸਾਂਗੇ, ਦੋਹੇ ਤਰੀਕੇ ਤੁਸੀਂ ਵਰਤਣੇ ਆ ਜੇਕਰ ਤੁਸੀਂ ਕਣਕ ਸਾਂਭਣੀ ਹੈ। ਇਸ ਤਰੀਕੇ ਨਾਲ ਤੁਸੀਂ ਚਾਹੇ ਪੰਜ ਸਾਲ ਕਣਕ ਰੱਖ ਲਓ ਘਰੇ, ਮੁੜ ਕੇ ਦੇਖਣ ਦੀ ਲੋੜ ਨਹੀਂ ਸਾਂਭਣ ਵੇਲੇ। ਤੇ ਇੱਕ ਤਾਂ ਆਪਾਂ ਇਹ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਸਟੈਂਡ ਬਣਵਾਇਆ, ਤੇ ਇਹਦੇ ਨਾਲ ਕੀ ਹੋਊਗਾ ਵੀ ਢੋਲ ਥੱਲੋਂ ਆਪਣਾ ਖਰਾਬ ਨਹੀਂ ਹੋਊਗਾ। ਜਦੋਂ ਥੱਲੋਂ ਢੋਲ ਖਰਾਬ ਨਾ ਹੋਇਆ, ਥੱਲੋਂ ਕਿਤੋਂ ਪਾਟਿਆ ਨਾ, ਕਣਕ ਵੀ ਬਚੀ ਰਹੂਗੀ ਆਪਣੀ। ਇਹ ਸਭ ਤੋਂ ਸੌਖਾ ਤਰੀਕਾ ਹੈ। ਇਹ ਮਤਲਬ ਕਿ ਇਹਤੇ ਕੋਈ ਜ਼ਿਆਦਾ ਖਰਚਾ ਵੀ ਨਾ, ਤੁਸੀਂ ਬਣਵਾ ਸਕਦੇ ਹੋ ਇਹ ਢੋਲ ਦਾ ਮੇਚਾ ਦੇ ਕੇ। ਇਹ ਜਿਵੇਂ ਆਪਾਂ ਬਣਵਾਇਆ ਦੂਜੇ ਢੋਲ ਦਾ, ਉਹ 'ਚ ਜੇ ਕਣਕ ਪਈ ਸੀ ਆਪਾਂ ਤਾਂ ਕਰਕੇ ਵੀ ਇਹ ਢੋਲ ਤੇ ਇਹ ਖਾਲੀ ਹੋਇਆ ਸੀ, ਇਹ ਤੇ ਧਰ ਕੇ ਦਿਖਾਵਾਂ ਤੁਹਾਨੂੰ। ਤੇ ਆਹ ਦੇਖੋ ਵੀ ਪੂਰਾ ਵਧੀਆ ਮਤਲਬ ਉੱਚਾ ਰਹਿੰਦਾ ਢੋਲ ਤੇ ਥੱਲੇ ਆਪਣਾ ਝਾੜੂ ਝੂੜੂ ਵੱਜਦਾ ਰਹਿੰਦਾ, ਕੋਈ ਜਾਨਵਰ ਨਹੀਂ ਲੁਕਦਾ ਥੱਲੇ, ਤੇ ਬਾਕੀ ਢੋਲ ਦੀ ਬਚਤ ਰਹਿੰਦੀ ਹੈ, ਢੋਲ ਜਰਦਾ ਨਹੀਂ। ਨਹੀਂ ਢੋਲ ਨੂੰ ਆਪਾਂ ਜਦੋਂ ਪਾਣੀ ਪੂਣੀ ਪੈ ਜਾਂਦਾ ਕਈ ਵਾਰੀ ਜਰ ਲੱਗ ਜਾਂਦੀ ਹੈ। ਇਹ ਤਰੀਕਾ ਸਭ ਤੋਂ ਵਧੀਆ ਸੌਖਾ ਤਰੀਕਾ ਹੈ। ਤੁਸੀਂ ਆਪਣਾ ਜਿਹੜਾ ਵੈਲਡਰ ਹੁੰਦੇ ਨੇ ਉਹਨੂੰ ਆਪਣਾ ਮੇਚਾ ਦੇ ਕੇ ਇਹ ਤਰੀਕਾ ਮਤਲਬ ਕਿ ਇਹ ਜਿਹੜਾ ਸਟੈਂਡ ਜਿਹਾ ਬਣਵਾ ਸਕਦੇ ਹੋ। ਲੱਕੜ ਦਾ ਬਣਾਉਂਗੇ, ਲੱਕੜ ਦਾ ਮਤਲਬ ਜਲਦੀ ਟੁੱਟ ਜਾਊਗਾ। ਇਹ ਲੋਹੇ ਦਾ ਬਣਾ ਲਿਓ, ਲੋਹੇ ਦਾ ਸਭ ਤੋਂ ਵਧੀਆ। ਜੇਕਰ ਸਟੀਲ ਦਾ ਬਣਾ ਸਕਦੇ ਹੋ ਉਹ ਸਭ ਤੋਂ ਵਧੀਆ ਸਟੀਲ ਦਾ। ਹੁਣ ਕਣਕ ਸਾਂਭਣ ਦੀ ਵਾਰੀ ਆ ਗਈ। ਕਣਕ ਸਾਂਭਣੀ ਹੈ ਤਾਂ ਉਹਦੇ ਵਿੱਚ ਜ਼ਹਿਰ ਪਾਉਣ ਦੀ ਲੋੜ ਨਹੀਂ। ਆਹ ਇੱਕ ਤਾਂ ਤੂੜੀ ਪਾਉਣੀ ਹੈ ਤੁਸੀਂ ਨੇ। ਹੁਣ ਤੂੜੀ ਪਾਉਣ ਨੂੰ ਸੁਣ ਕੇ ਕਈ ਵੀਰ ਹੋ ਗਏ ਹੋਣੇ ਹੈਰਾਨ ਵੀ ਤੂੜੀ ਆਪਾਂ ਤਾਂ ਕਣਕ ਸਾਫ਼ ਕਰਕੇ ਪਾਉਂਦੇ, ਵੀ ਤੁਸੀਂ ਤੂੜੀ ਕਿਵੇਂ ਪਾਉਂਗੇ। ਅੱਜ ਤੋਂ ਜਿਹੜੇ ਪੁਰਾਣੇ ਤਰੀਕੇ ਨਾਲ ਕਣਕ ਸਾਂਭਿਆ ਕਰਦੇ, ਉਹ ਤੂੜੀਆਂ ਦੇ ਵਿੱਚ ਹੀ ਸਾਂਭਿਆ ਕਰਦੇ। ਜਿਵੇਂ ਤੂੜੀਆਂ ਦੇ ਵਿੱਚ ਘੜੇ ਦੱਬ ਕੇ ਰੱਖ ਦਿੰਦੇ ਵੱਡੇ, ਜਾਂ ਕੋਈ ਕਿਵੇਂ ਵੀ ਤਰੀਕੇ ਨਾਲ ਤੂੜੀਆਂ 'ਚ ਰੱਖਿਆ ਕਰਦੇ। ਜਦੋਂ ਤੁਸੀਂ ਕਣਕ ਸਾਂਭਦੇ ਹੋ ਉਹਨੂੰ ਕਦੇ ਵੀ ਝਾਰ ਨਾ ਲਵਾਓ, ਝਾਰ ਲਵਾਏ ਬਿਨਾਂ ਉਹਨੂੰ ਢੋਲ 'ਚ ਪਾਓ ਤੇ ਵਿੱਚ ਤੁਸੀਂ ਜਦੋਂ ਕਣਕ ਭਰਤੀ ਤਾਂ ਉੱਤੋਂ ਹੀ ਤੁਸੀਂ ਮਤਲਬ ਕਿ ਇੱਕ ਬੱਠਲ ਜਿਹੜਾ ਤੂੜੀ ਦਾ ਪਾ ਦਿਓ। ਇਹਦੇ ਨਾਲ ਤੁਹਾਡੀ ਕਣਕ ਨੂੰ ਇੱਕ ਮਤਲਬ ਕਿ ਸੁਸਰੀ ਇੱਕ ਦਾਣਾ ਵੀ ਖਰਾਬ ਨਹੀਂ ਹੁੰਦਾ। ਤੇ ਇਹਦੇ ਨਾਲ ਨਾਲ ਇੱਕ ਦੋ ਚੀਜ਼ਾਂ ਹੋਰ ਪਾਉਣੀਆਂ। ਇੱਕ ਤਾਂ ਤੁਸੀਂ ਡੱਬੀਆਂ ਪਾ ਦਿਓ, ਇਹਦਾ ਆਪਾਂ ਆਮ ਪਾਉਣੀ ਪਾਉਂਦੇ ਆ। ਜਿਹੜੀ ਆਪਾਂ ਦਵਾਈਆਂ ਪਾਉਂਦੇ ਹਾਂ ਜ਼ਹਿਰੀਲੀਆਂ, ਉਹ ਆਪਾਂ ਨੂੰ ਬਹੁਤ ਜ਼ਿਆਦਾ ਮਾੜੀਆਂ ਨੇ, ਕਿਉਂਕਿ ਜ਼ਹਿਰੀਲੀਆਂ ਦਵਾਈਆਂ ਦੀ ਜਿਹੜੀ ਅੰਦਰ ਗੈਸ ਬਣਦੀ ਹੈ ਉਹ ਸਭ ਤੋਂ ਖਤਰਨਾਕ ਹੈ। ਉਹੀ ਆਪਾਂ ਜਿਹੜੀ ਕਣਕ ਖਾਈ ਜਾਂਦੇ ਹਾਂ। ਤੇ ਇਹ ਡੱਬੀਆਂ ਯਾਦ ਰੱਖ ਲਿਓ। ਇੱਕ ਜਿਹੜੀ ਤੂੜੀ ਤੁਸੀਂ ਝਾਰ ਜਿਹੜੇ ਸਾਫ਼ ਕਣਕ ਤੁਰਤ ਕਰੋ, ਜਿੰਨੀ ਪਿਹਾਉਣੀ ਆ ਉਨੀ ਤੁਰਤ ਕਰ ਲਿਆ ਕਰੋ, ਪਰ ਪਹਿਲਾਂ ਸਾਫ਼ ਕਣਕ ਮਤਲਬ ਕਦੇ ਨਾ ਪਾਇਆ ਕਰੋ, ਤਾਂ ਹੀ ਆਪਣੀ ਕਣਕ ਜਿਹੜੀ ਖਰਾਬ ਹੁੰਦੀ ਹੈ ਢੋਲਾਂ ਦੇ ਵਿੱਚ, ਤਾਂ ਤਾਂ ਹੀ ਉਹ ਗਲ ਸੜ ਜਾਂਦੀ ਹੈ ਤੇ ਤਾਂ ਹੀ ਉਹਨੂੰ ਸੁਸਰੀ ਪੈ ਜਾਂਦੀ ਹੈ। ਤੇ ਇਹ ਤਰੀਕਾ ਯਾਦ ਕਰ ਲਿਆ। ਤੇ ਇੱਕ ਇਹਦੇ ਵਿੱਚ ਜ਼ਿਆਦਾ ਤੁਸੀਂ ਲਸਣ ਲੈ ਲਓ ਜਾਂ ਤੁਸੀਂ ਲੈ ਲਓ ਗੰਢੇ। ਲਸਣ ਤੇ ਗੰਢੇ 'ਚ ਕੋਈ ਵੀ ਚੀਜ਼ ਤੁਸੀਂ ਲੈ ਸਕਦੇ ਹੋ। ਤੁਸੀਂ ਤਿੰਨ ਚਾਰ ਪੀਸ ਉਹਦੇ ਸੁੱਟ ਦਿਓ ਵਿੱਚ। ਤੇ ਜਿਵੇਂ ਆਪਾਂ ਡੱਬੀਆਂ ਪਾਤੀਆਂ, ਲਸਣ ਜਾਂ ਗੰਢੇ ਪਾਤੇ, ਇੱਕ ਪਾਸੇ ਪਾਤੀ ਤੂੜੀ, ਇਹ ਤਿੰਨ ਚੀਜ਼ਾਂ ਪਾ ਦਿਓ। ਕੋਈ ਜ਼ਹਿਰੀਲੀ ਦਵਾਈ ਨਹੀਂ ਪਾਉਣੀ ਤੁਸੀਂ ਨੇ, ਕੁਛ ਨਹੀਂ ਕਰਨਾ। ਤੁਹਾਡਾ ਮਤਲਬ ਕਿ ਐਂ ਕਣਕ ਦਾ ਦਾਣਾ ਇੱਕ ਵੀ ਨਹੀਂ ਖਰਾਬ ਹੁੰਦਾ। ਜੇਕਰ ਤੁਸੀਂ ਜ਼ਹਿਰ ਹੀ ਪਾਉਣਾ ਤੁਹਾਡੀ ਮਰਜ਼ੀ ਹੈ, ਫਿਰ ਜ਼ਹਿਰ ਪਾਈ ਚੱਲੋ। ਬਾਕੀ ਇਹ ਤਰੀਕਾ ਸਾਰੇ ਵਰਤ ਲਓ। ਠੀਕ ਹੈ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ। ਬਾਕੀ ਇੱਕ ਵਾਰੀ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ ਤੇ ਬਾਕੀ ਇਹ ਜਿਹੜਾ ਢੋਲ ਵਾਲਾ ਸਟੈਂਡ ਬਣਾ ਇਹ ਵੀ ਜ਼ਰੂਰ ਵਰਤਿਓ।